ਜਿਹੜਾ ਇਹ ਪ੍ਰਕਰਨ ਹੈ, ਇਹਦੀ ਸਮੁੱਚਤਾ ਜੇ ਦੇਖੀਏ ਤਾਂ ਮੇਰਾ ਇਹ ਮੰਨਣਾ ਹੈ ਕਿ ਬਈ Sukhbir Singh Badal ਹੋਰਾਂ ਨੇ ਜਿਹੜਾ ਅਸਤੀਫੇ ਵਾਲਾ ਕਦਮ ਚੁੱਕਿਆ, ਅਕਾਲੀ ਦਲ ਨੇ ਇਹ ਕਦਮ ਚੁੱਕਿਆ, ਜੇ ਇਹੀ ਸਾਰੀਆਂ ਚੀਜ਼ਾਂ ਕੁਝ ਮਹੀਨੇ ਪਹਿਲਾਂ ਕਰ ਲਈਆਂ ਜਾਂਦੀਆਂ, ਮੇਰਾ ਮੰਨਣਾ ਇਹ ਆ ਕਿ ਫਿਰ ਜਿਨ੍ਹਾਂ ਨੇ ਹੁਣ ਬਗਾਵਤ ਕਹਿ ਲਓ ਜਾਂ ਸੁਧਾਰ ਲਹਿਰ ਵਾਸਤੇ ਜ਼ੋਰ ਲਾ ਰੱਖਿਆ ਹੈ ਬਈ, ਉਹ ਸਾਰੇ ਜਿਹੜੇ ਆ ਉਹ ਸ਼ਾਇਦ ਨਾ ਜਾਂਦੇ, ਉਹਨਾਂ ਦੇ ਕੋਲ ਕੋਈ ਆਨਾ ਬਾਨਾ ਨਾ ਹੁੰਦਾ। ਤੁਸੀਂ ਕਹਿੰਦੇ ਕਿ ਚੋਣ ਕਰਵਾਓ, ਚੋਣ ਹੁੰਦੀ, ਡੈਲੀਗੇਟਸ ਜ਼ਿਆਦਾਤਰ ਤੁਹਾਡੇ ਹੀ ਆ, ਸਭ ਨੂੰ ਪਤਾ ਹੈ ਕਿ ਸ਼ਾਇਦ ਤੁਸੀਂ ਵਾਪਸ ਆ ਜਾਣਾ ਸੀਗਾ, ਪਰ ਬਹੁਤ ਦੇਰ ਕਰ ਦਿੱਤੀ। ਹੁਣ ਚਲੋ ਫਿਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਰਫੜ ਇਸ ਗੱਲ ਤੇ ਪੈ ਗਿਆ ਕਿ ਆਦੇਸ਼ ਨੂੰ ਪੂਰਨ ਤੌਰ ਤੇ ਨਹੀਂ ਮੰਨਿਆ ਜਾ ਰਿਹਾ। ਗੱਲ ਫਿਰ ਉੱਥੇ ਦੀ ਉੱਥੇ ਆ ਗਈ ਕਿ ਬਈ ਆਬਜ਼ਰਵਰ ਲਾ ਦਿੱਤੇ ਤੁਸੀਂ, ਜਿਹੜੀ ਉਹ ਕਮੇਟੀ ਬਣਾਈ ਸੀਗੀ ਉਸ ਨੁਕਤੇ ਦਾ ਪਾਲਨ ਨਹੀਂ ਹੋ ਰਿਹਾ, ਵਗੈਰਾ ਵਗੈਰਾ। ਹਾਲਾਂਕਿ ਅਕਾਲੀ ਦਲ ਉਹਦੇ ਤੇ ਆਰਗੂਮੈਂਟ ਦਿੰਦਾ ਹੈ, ਉਹਨਾਂ ਦਾ ਆਪਣਾ ਇੱਕ ਤਰਕ ਹੈ ਕਿ ਜੇ ਅਸੀਂ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਬਿਲਕੁਲ ਕਹਿ ਲਓ ਕਿ ਆਪਣੇ ਆਪ ਤੇ ਲਾਗੂ ਕਰ ਦਿੰਨੇ ਆ, ਅਮਲ ਦੇ ਵਿੱਚ ਲੈ ਕੇ ਆ ਜਾਂਦੇ ਆ, ਤਾਂ ਅਸੀਂ ਸੰਕਟ 'ਚ ਫਸ ਜਾਵਾਂਗੇ। ਹੋ ਸਕਦਾ ਸਾਡਾ ਚੋਣ ਨਿਸ਼ਾਨ ਵੀ ਚੋਣ ਕਮਿਸ਼ਨ ਜਿਹੜਾ ਉਹ ਰੱਦ ਕਰ ਦੇਵੇ। ਕੱਲ ਕਲੇਰ ਸਾਹਿਬ ਨਿਊਜ਼ 18 ਤੇ ਜਦੋਂ ਡਿਬੇਟ 'ਚ ਸ਼ਾਮਲ ਹੋਏ, ਉਹਨਾਂ ਨੇ ਤੇ ਬਕਾਇਦਾ ਇਹਦੇ ਵਾਸਤੇ ਮਹਾਰਾਸ਼ਟਰ ਦੀ ਇੱਕ ਮਿਸਾਲ ਵੀ ਦਿੱਤੀ ਆ ਕਿ ਤੁਸੀਂ ਦੇਖੋ ਕਿ ਮਹਾਰਾਸ਼ਟਰ ਦੇ ਵਿੱਚ ਕੀ ਹੋ ਰਿਹਾ ਹੈ। ਹਾਲਾਂਕਿ ਮੈਂ ਜਿਵੇਂ ਕਿਹਾ ਕਿ ਸਾਰੀਆਂ ਚੀਜ਼ਾਂ ਸ਼ਾਇਦ ਇੱਥੋਂ ਤੱਕ ਨਾ ਜਾਂਦੀਆਂ ਜੇਕਰ Sukhbir Singh Badal ਅਤੇ ਉਹਨਾਂ ਦੇ ਸਾਥੀ ਵੇਲੇ ਸਿਰ ਇੱਕ ਕਦਮ ਚੁੱਕ ਲੈਂਦੇ ਕਿ ਲਓ ਬਈ, ਜੋ ਤੁਸੀਂ ਕਹਿੰਦੇ ਆ ਠੀਕ ਹੈ, ਬਾਕੀ ਧਾਰਮਿਕ ਰਹੁ ਰੀਤ ਦੇ ਮੁਤਾਬਕ ਜੋ ਵੀ ਉਹ ਬਣਦਾ ਸੀਗਾ, ਆਹੀ ਕੁਝ ਹੋਣਾ ਸੀਗਾ, ਉਹ ਵੀ ਕਰਦੇ, ਤਾਂ ਮੇਰੇ ਖਿਆਲ ਦੇ ਨਾਲ ਇਹਨਾਂ ਚੀਜ਼ਾਂ ਦਾ ਇੰਨਾ ਫਰਕ ਨਹੀਂ ਸੀ ਪੈਣਾ। ਹੁਣ ਵੀ ਮੇਰਾ ਮੰਨਣਾ ਹੈ ਕਿ ਜਿਸ ਤਰ੍ਹਾਂ ਸਭ ਕੁਝ ਸੈੱਟ ਕੀਤਾ ਗਿਆ, ਹੋ ਸਕਦਾ Sukhbir Singh Badal ਹੀ ਪ੍ਰਧਾਨ ਬਣਨ, ਹੋ ਕੀ ਸਕਦਾ, ਹੋਊਗਾ ਸ਼ਾਇਦ, ਪਰੰਤੂ ਇਹ ਤੁਸੀਂ ਦੇਖੋ ਕਿ ਹਾਲੇ ਵੀ ਉਹਨਾਂ ਦੇ ਵਿਰੋਧੀਆਂ ਦੇ ਕੋਲ ਕੁਝ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਦੇ ਆਧਾਰ ਤੇ, ਜਿਨ੍ਹਾਂ ਦੇ ਇਸਤੇਮਾਲ ਤੇ ਉਹ Sukhbir Singh Badal ਨੂੰ ਘੇਰ ਰਹੇ ਹਨ। ਬਾਕੀ ਦੇਖੋ ਕੀ ਬਣਦਾ। ਕਮੈਂਟ ਲਿਆ ਸੀਗਾ ਅਸੀਂ ਤਾਂ ਉਹਦੇ ਤੇ ਗੱਲ ਕੀਤੀ ਹੈ ਕਿ Sukhbir Singh Badal ਹੋਰਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ, ਤਨਖਾਹ ਉਹਨਾਂ ਨੇ ਭੁਗਤ ਲਈ ਆ, ਹੁਣ ਚੋਣ ਜਿਹੜੀ ਹੈ ਉਹਦਾ ਅਮਲ ਸ਼ੁਰੂ ਹੋ ਜਾਊਗਾ ਕਿ ਪ੍ਰਧਾਨ ਦੀ ਚੋਣ ਹੋਣੀ ਆ। ਬਸ ਰਹਿ ਗਿਆ ਉਹੀ ਕਿ ਜਿਹੜੀ ਭਰਤੀ ਮੁਹਿੰਮ ਆ ਉਹਦੇ ਵਾਸਤੇ ਜਿਹੜੀ 7 ਮੈਂਬਰੀ ਕਮੇਟੀ ਜਿਹੜੀ ਸੀਗੀ ਉਹ ਤੈਅ ਕੀਤੀ ਗਈ ਸੀਗੀ, ਉਹਦੇ ਵਿੱਚ ਉਹ ਕਹਿੰਦੇ ਕਿ ਕੁਝ ਸੰਵਿਧਾਨਕ ਸਮੱਸਿਆਵਾਂ ਨੇ। ਤਾਂ ਬਾਈ ਦੇਖੋ ਹੁਣ ਕੀ ਹੁੰਦਾ।
ਕਾਫੀ ਇਹਨਾਂ ਦੀ ਕਹਿ ਲਓ ਕਿ ਉਲਝਣ ਵਾਲੀ ਕਹਾਣੀ ਹੈ। ਇਹੀ ਕਾਰਨ ਹੈ ਕਿ ਇਹ ਇੰਨੀ ਉਲਝਣ ਲੰਮੀ ਚਲੇ ਗਈ ਕਿ ਤੁਸੀਂ ਇਹ ਦੇਖੋ ਕਿ ਬਈ ਅੱਜ ਦੀ ਤਾਰੀਖ 'ਚ ਏਡੀ ਵੱਡੀ ਪਾਰਟੀ, ਇੰਨੀ ਪੁਰਾਣੀ ਇਤਿਹਾਸਕ ਪਾਰਟੀ, ਉਹਦੇ ਵਿੱਚ ਜਿਹੜੇ ਪਿੰਡਾਂ ਦੇ ਲੋਕ ਆ ਉਹਦੀਆਂ ਖਬਰਾਂ ਦਾ ਬਹੁਤਾ ਕਿਤੇ ਨਾ ਕਿਤੇ ਕਹਿ ਲਓ ਕਿ ਰੁਖ ਹੀ ਨਹੀਂ ਕਰਦੇ, ਰੁਚੀ ਨਹੀਂ ਲੈਂਦੇ। ਉਹਦਾ ਕਾਰਨ ਇਹ ਆ ਕਿ ਲਗਾਤਾਰ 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 ਸੰਕਟਮਈ ਸਥਿਤੀ 'ਚ ਗੁਜ਼ਰਦੇ ਆ। ਉਹ ਜਿਵੇਂ ਆਪਾਂ ਕਹਿ ਦਿੰਦੇ ਕਿ ਇੱਕ ਚੀਜ਼ ਜਿਹੜੀ ਆਮ ਹੋ ਜਾਂਦੀ ਆ, ਉਹ ਰੋਜ਼ਾਨਾ ਰੋਜ਼ਾਨਾ ਭਿੰਡੀ ਨਹੀਂ ਖਾ ਹੁੰਦੀ, ਇੱਕ ਦਿਨ ਸਵਾਦ ਲੱਗਦੀ ਆ, ਦੋ ਦਿਨ ਸਵਾਦ ਲੱਗਦੀ ਆ। ਤਾਂ ਬਈ ਹੁਣ ਹਾਲਾਤ ਇਸ ਤਰ੍ਹਾਂ ਦੇ ਆ ਕਿ ਜਿਹੜੇ ਆਮ ਮਤਲਬ ਕਿ ਆਮ ਇਨਸਾਨ ਆ ਉਹ ਇਹਨਾਂ ਖਬਰਾਂ 'ਚ ਮਤਲਬ ਕਿ ਜ਼ਿਆਦਾ ਇੰਟਰਸਟ ਵੀ ਨਹੀਂ ਲੈ ਰਹੇ। ਤਾਂ ਮੇਰੇ ਖਿਆਲ ਦੇ ਨਾਲ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਹੁਣ ਸੋਚਣਾ ਪਏਗਾ ਕਿ ਇਸ ਸਾਰੇ ਸੰਕਟ ਚੋਂ ਕਿੱਦਾਂ ਬਾਹਰ ਨਿਕਲੀਏ। ਬਾਕੀ ਮਾਘੀ ਤੋਂ ਬਾਅਦ ਪੰਜਾਬੀ ਰਾਜਨੀਤੀ 'ਚ ਪੱਕਾ ਹੈ ਕਿ ਕੁਛ ਨਾ ਕੁਛ ਵੱਡਾ ਹੋਏਗਾ, ਉਸ ਤੋਂ ਬਾਅਦ ਕਹਾਣੀ ਇੱਕ ਨਵੇਂ ਸਿਰੇ ਤੋਂ ਤੁਰੇਗੀ। Let's see ਕੀ ਹੁੰਦਾ ਜੀ। ਇੱਕ ਯਾਦਵਿੰਦਰ ਢਿੱਲੋਂ ਜੀ ਆ, ਇਹਨਾਂ ਦਾ ਹਮੇਸ਼ਾ ਇੱਕੋ ਕਮੈਂਟ ਹੁੰਦਾ ਕਿ ਬਗੀਚਾ ਸਿੰਘ ਰੱਤਾ ਖੇੜਾ ਦੀ ਗੱਲ ਕਰੋ ਜੀ। ਦੂਜਾ ਕਿ ਮੇਰਾ ਕਮੈਂਟ ਨਾ ਲੈਣ ਦੇ ਕਾਰਨ ਦੱਸੋ। ਹੁਣ ਤੁਸੀਂ ਇੱਕ ਨਿਰਣਾ ਕਰਨਾ ਜੀ ਯਾਦਵਿੰਦਰ ਸਿੰਘ ਢਿੱਲੋਂ ਦਾ। ਆਪਾਂ ਬੀਤੇ ਦਿਨੀ ਵੀ ਗੱਲ ਕੀਤੀ ਸੀਗੀ ਨਾ, ਜਿਸ ਦਿਨ ਸ਼ਾਇਦ ਕੋਈ ਇਹਨਾਂ ਦੇ ਦਫ਼ਤਰ ਦੇ ਬਾਹਰ ਕੁਝ ਹੋਇਆ ਸੀਗਾ, ਫਿਰ ਜਿੱਦਣ ਬਖਸ਼ੀਸ਼ ਸਿੰਘ ਤੇ ਫਾਇਰਿੰਗ ਹੋਈ ਉਸ ਦਿਨ ਵੀ ਮੈਂ ਜ਼ਿਕਰ ਕੀਤਾ ਸੀਗਾ। 2 ਦਿਨ ਤੇ ਮੈਨੂੰ ਯਾਦ ਆ, ਮੈਂ ਐਡਾ ਭੁਲੱਕੜ ਵੀ ਨਹੀਂ ਯਾਦਵਿੰਦਰ ਸਿੰਘ ਜੀ ਜਿੰਨਾ ਤੁਸੀਂ ਸਮਝ ਰਹੇ ਹੋ। ਤੇ ਤੀਸਰੀ ਗੱਲ ਕਿ ਮੈਂ ਹੁਣ ਸਾਰੀ ਖਬਰ ਰੋਕ ਕੇ ਇੱਕ ਯਾਦਵਿੰਦਰ ਸਿੰਘ ਜੀ ਦਾ ਕਮੈਂਟ ਲਵਾਂ, ਮੈਨੂੰ ਸਮਝ ਨਹੀਂ ਆਉਂਦੀ ਕਿ ਯਾਰ ਵੀ ਕਮਾਲ ਦੀ ਗੱਲ ਹੈ ਕਿ ਯਾਰ ਬਗੀਚਾ ਸਿੰਘ ਰੱਤਾ ਖੇੜਾ ਜੀ ਤੇ ਮੈਂ ਹੁਣ ਗੱਲ ਹਰੇਕ ਖਬਰ 'ਚ ਕਿਵੇਂ ਕਰ ਲਵਾਂ ਜੀ। ਤਾਂ ਮਤਲਬ ਕਿ ਕਿੱਡੀ ਮੈਂ ਸਮਝਦਾ ਕਿ ਸਾਡੇ ਵਾਸਤੇ ਜਿਹੜੀ ਗੱਲ ਹੈ ਕਿ ਬਈ ਮੈਂ ਸਮਝਦਾ ਕਿ ਠੀਕ ਨਹੀਂ ਹੈ। ਮੈਂ ਦੋ ਵਾਰੀ ਤੇ ਤੁਹਾਨੂੰ ਗਿਣਾ ਦਿੱਤਾ ਕਿ ਮੈਂ ਜ਼ਿਕਰ ਕੀਤਾ ਬਈ ਜੇ ਕੋਈ ਧੱਕਾ ਹੁੰਦਾ ਕਿਸੇ ਦੇ ਨਾਲ, ਹਮੇਸ਼ਾ ਮੇਰੀ ਚਾਹੇ ਕਿਸੇ ਨਾਲ ਸਹਿਮਤੀ ਹੋਵੇ ਅਸਹਿਮਤੀ ਹੋਵੇ। ਤੁਹਾਨੂੰ ਯਾਦ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਨਾਂ ਲੈਣੋਂ ਡਰ ਗਏ ਸੀਗੇ ਸਾਰੇ ਮੀਡੀਆ ਵਾਲੇ, ਜਿਨ੍ਹਾਂ ਨੇ ਭਾਈ ਸਾਹਿਬ ਭਾਈ ਸਾਹਿਬ ਕਹਿ ਕੇ ਵਿਊਜ਼ ਬਟੋਰੇ ਸੀ, ਪੈਸਾ ਕਮਾਇਆ ਸੀਗਾ ਇੰਟਰਵਿਊਆਂ ਕਰ ਕਰਕੇ, ਵੱਡੇ ਵੱਡੇ ਪੱਤਰਕਾਰ ਸਨ ਭਾਈ ਸਾਹਿਬ ਇਹ ਨਾਂ ਲੈਣ ਤੋਂ ਵੀ ਡਰਦੇ ਸੀਗੇ। ਹੁਣ ਜੇ ਮੈਂ ਇਹਨਾਂ ਦੇ ਨਾਮ ਲਵਾਂ ਤੇ ਮੁੜ ਕੇ ਇਹਨਾਂ ਨੇ ਫੋਨ ਲਾ ਲਾ ਕੇ, ਫੋਨ ਲਾ ਲਾ ਕੇ ਮੈਨੂੰ ਕਹਿਣਾ ਕਿ ਯਾਰ ਤੂੰ ਟਿਕ ਜਾਇਆ ਕਰ, ਠੀਕ ਹੈ ਜੀ। ਪਰ ਜਦੋਂ ਅੰਮ੍ਰਿਤਪਾਲ ਸਿੰਘ ਦੇ ਨਾਲ ਜੇਲ੍ਹ ਦੇ ਵਿੱਚ, ਠੀਕ ਹੈ ਜੀ, ਐਸੀਆਂ ਵੈਸੀਆਂ ਖਬਰਾਂ ਆਈਆਂ ਕਿ ਕੁਝ ਉਹਨਾਂ ਦੇ ਬੰਦੀ ਜਿਹੜੇ ਨਾਲ ਦੇ ਆ ਇਲਾਜ ਨਹੀਂ ਦਿੱਤਾ ਜਾ ਰਿਹਾ ਵਗੈਰਾ ਵਗੈਰਾ, ਸਭ ਤੋਂ ਪਹਿਲਾਂ ਪੰਜਾਬ 'ਚ ਮੈਂ ਬੋਲਣ ਵਾਲਾ ਸੀਗਾ ਕਿ ਠੀਕ ਹੈ ਯਾਰ, ਉਹਨਾਂ ਦੇ ਐਕਸ਼ਨਸ ਜਾਂ ਉਹਨਾਂ ਦੀਆਂ ਗੱਲਾਂ ਨਾਲ ਅਸਹਿਮਤ ਹੋ ਸਕਦੇ ਆ, ਪਰ ਜਦੋਂ ਬੰਦੀ ਹੋ ਗਏ, ਜੋ ਜੇਲ੍ਹ ਅਨੁਸਾਰ ਜੇਲ੍ਹ ਮੈਨੂਅਲ ਅਨੁਸਾਰ ਜਾਂ ਇੱਕ ਕੈਦੀ ਦੇ ਜੋ ਵੀ ਅਧਿਕਾਰ ਉਹ ਮਿਲਣੇ ਚਾਹੀਦੇ ਆ, ਠੀਕ ਹੈ ਨਾ ਜੀ।
ਕਹਿੰਦੇ ਜੀ ਕਿ ਤੁਹਾਡੇ ਮੇਨ ਪੇਜ ਤੇ ਹੁਣ ਵੀ ਮਾਨ ਸਾਹਿਬ ਦੀ ਫੋਟੋ ਲੱਗੀ ਹੈ, ਜੇ ਹੋ ਸਕਦਾ ਤਾਂ ਸੂਖਮ ਵੀਰ ਦੀ ਫੋਟੋ ਜਿਹੜੀ ਆ ਲਾ ਦੇਵੋ ਜੀ। ਬਿਲਕੁਲ ਜੀ, ਉਹ ਟੈਕਨੀਕਲ ਟੀਮ ਸੁਣ ਲਏਗੀ ਜੀ। ਮੈਂ ਤੁਹਾਡਾ ਕਮੈਂਟ ਪੜ੍ਹ ਦਿੱਤਾ ਹੈ। ਇਹ ਪਾਰਟ ਉਹਨਾਂ ਦਾ ਸਭ ਜੋ ਗ੍ਰਾਫਿਕ ਵਗੈਰਾ ਦੇਖਦੇ ਨੇ ਜੀ। ਧੰਨਵਾਦ ਮਾਲਵੇ ਦਾ ਜੱਟ ਜੀ। ਸੋ ਮੇਰੀ ਬੇਨਤੀ ਹੈ ਬਸ ਇਹੋ ਹੈ ਕਿ ਯਾਰ ਮੈਂ ਤੇ ਨਿਰਪੱਖ ਢੰਗ ਨਾਲ ਕੋਈ ਵੀ ਆ ਜਾਵੇ ਆਪਾਂ ਕਮੈਂਟ ਲੈਂਦੇ ਆ, ਕਿਸੇ ਦੀ ਵੀ ਗੱਲ ਹੋਵੇ, ਕੋਈ ਕਾਮਰੇਡ ਹੋਵੇ, ਖਾਲਿਸਤਾਨੀ ਹੋਵੇ, ਕਿਸੇ ਨਾਲ ਵੀ ਕਿਸੇ ਕਿਸਮ ਦੀ ਕੋਈ ਜ਼ਿਆਦਤੀ ਹੁੰਦੀ ਹੈ ਅਸੀਂ ਬੋਲਦੇ ਹਾਂ, ਬਿਨਾਂ ਕਿਸੇ ਕਹਿ ਲਓ ਕਿ ਕਹੇ ਤੋਂ ਕਹਾਏ ਤੋਂ ਬੋਲਦੇ ਹਾਂ। ਤੋ ਇੰਨੀ ਕੁ ਸਾਡੀ ਬੇਨਤੀ ਪ੍ਰਵਾਨ ਕਰਿਆ ਕਰੋ। ਅਜੈਬ ਸਿੰਘ ਕੇ ਘਰ ਉਹਨਾਂ ਦੀਆਂ ਤਿੰਨ ਕੋਠੀਆਂ ਖੇਤ ਵਿੱਚ, ਤੇ ਕਿਹਨਾਂ ਨੂੰ ਕਹਿ ਰਹੇ ਜੀ? ਅਕਾਲੀ ਦਲ ਦਾ ਮੁੜ ਕੇ ਉੱਭਰਨਾ ਬਹੁਤ ਮੁਸ਼ਕਲ ਹੈ। ਇਹਨਾਂ ਅਕਾਲੀ ਲੀਡਰਾਂ ਕੋਲ ਮੌਜੂਦਾ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਕੋਈ ਭਾਸ਼ਾ ਸ਼ੈਲੀ ਨਹੀਂ ਹੈ। ਗੱਲ ਤੁਹਾਡੀ ਬਿਲਕੁਲ ਦਰੁਸਤ ਹੈ ਜੀ। ਹਰ ਕਮਰਵੀਰ ਸਿੰਘ ਜੀ, ਧੰਨਵਾਦ ਤੁਹਾਡਾ, ਟਰੱਕਿੰਗ ਵੀਰ, ਕਿਉਂਕਿ ਭੁਲੇਖੇ ਵਿੱਚ ਨਾ ਰਹੀਏ ਤਾਂ ਕਰਕੇ ਵਾਰ-ਵਾਰ ਜੀ ਕਹਿਣਾ ਪਿਆ ਵੀਰੇ। ਨਹੀਂ ਨਹੀਂ ਸਰ, ਜ਼ਰੂਰਤ ਨਹੀਂ ਹੁੰਦੀ, ਸਭ ਦੀ ਗੱਲਬਾਤ ਇੱਥੇ ਹੋ ਜਾਂਦੀ ਹੈ। ਧੰਨਵੀਰ ਮਿਸਟਰ ਹੈਰੀ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ ਗੁਰਵਿੰਦਰ ਜ਼ੀਰਾ ਜੀ, ਧੰਨਵਾਦ ਜਸਵੀਰ ਜੀ ਸਿੰਘ ਸਾਹਿਬ, ਮਲੂਕ ਸਿੰਘ ਜੀ ਭਿਆਣੇ ਵਾਲੀ ਪਿੰਡੀ, ਧੰਨਵਾਦ ਸ਼ਮਸ਼ੇਰ ਸਿੰਘ ਜੀ। ਤੋ ਮੈਂ ਤਾਂ ਬਈ ਸਾਰਿਆਂ ਦਾ ਜ਼ਿਕਰ ਕਰਦਾ। ਜਾਂਦੇ ਜਾਂਦੇ 2 ਮਿੰਟ ਕਿਸਾਨ ਸੰਘਰਸ਼ ਉੱਤੇ ਲਾ ਦਿਓ। ਖੁਸ਼ ਢਿੱਲੋਂ ਜੀ ਕਹਿੰਦੇ ਨੇ ਰੈਗੂਲਰ। ਖੁਸ਼ ਢਿੱਲੋਂ ਜੀ, ਮੈਂ ਆਉਣਾ ਵੀ ਆ ਤੁਹਾਡੇ ਪਿੰਡਾਂ ਵੱਲ, ਆਉਂਗਾ ਜੀ ਆਉਣਾ, ਆਉਣ ਵਾਲੇ ਦਿਨਾਂ ਦੇ ਵਿੱਚ ਮਾਰਨਾ ਹੈ ਚੱਕਰ ਜੀ ਇੱਧਰ। ਹਾਂ ਬਿਲਕੁਲ ਜੀ, ਅਕਾਲੀ ਦਲ ਵਾਸਤੇ ਹੁਣ ਅਸਲ ਦੇ ਵਿੱਚ ਕੀ ਹੁੰਦਾ ਨਾ ਵੀਰੇ ਕਿ ਜਦੋਂ ਮਤਲਬ ਬੌਲਰ ਥੱਕੇ ਹੋਣ ਨਾ, ਉਦੋਂ ਤੇ ਚੌਕੇ ਛੱਕੇ ਹਰ ਇੱਕ ਹੀ ਮਾਰ ਸਕਦਾ ਹੈ। ਸਵਾਦ ਤਾਂ ਆਉਂਦਾ ਜਦੋਂ ਬਾਲ ਨਵੀਂ ਹੋਵੇ ਤੇ ਬੌਲਰ ਵਿਸਮੇ ਹੋਣ, ਠੀਕ ਹੈ ਨਾ ਜੀ। ਤੇ ਉਸ ਤਰ੍ਹਾਂ ਹੀ ਇਨਸਾਨ ਜਿਹੜਾ ਹੈ ਸੁੱਖ ਦੇ ਵਿੱਚ ਤੇ ਸਭ ਕੁਝ ਠੀਕ ਹੀ ਹੁੰਦਾ ਉਹਦਾ। ਮਜ਼ਾ ਤਾਂ ਆਉਂਦਾ ਜਦੋਂ ਔਖੀ ਪਰਿਸਥਿਤੀ 'ਚੋਂ ਤੁਸੀਂ ਆਪਣੇ ਪਰਿਵਾਰ ਨੂੰ ਕੱਢ ਕੇ ਲੈ ਜਾਓ, ਠੀਕ ਹੈ ਨਾ ਜੀ। ਜਦੋਂ ਤੁਹਾਡੇ ਕੋਲ ਪੈਸਾ ਧੇਲਾ ਹੈ, ਫਿਰ ਉੱਥੇ ਤੁਸੀਂ ਜੋ ਮਰਜ਼ੀ ਕਰੀ ਜਾਓ ਕਿ ਜੀ ਮੈਂ ਅੱਜ ਸਬਜ਼ੀ ਲੈਣ ਗਿਆ ਸੀ ਫੋਰਚੂਨਰ ਤੇ, ਉੱਥੇ ਸਬਜ਼ੀ ਵਾਲੀ ਦੁਕਾਨ ਤੇ ਰਸ਼ ਬੜਾ ਸੀ ਯਾਰ, ਮੈਨੂੰ ਚਿੱਕੜ ਚ ਉਤਰ ਕੇ ਜਾਣਾ ਪਿਆ, ਇਹ ਵੀ ਕੋਈ ਜ਼ਿੰਦਗੀ ਹੈ, ਠੀਕ ਹੈ ਨਾ ਜੀ। ਉਹ ਤੁਹਾਡੀਆਂ ਕਹਿਣ ਦੀਆਂ ਗੱਲਾਂ ਨੇ।
ਪਰ ਇੱਕ ਬੰਦਾ ਉਹ ਦਿਹਾੜੀ ਲਾ ਕੇ ਆਇਆ, ਸਬਜ਼ੀ ਜੋਗੇ ਨੇ ਪਹਿਲਾਂ 20-30 ਰੁਪਈਏ ਕਮਾਏ ਨੇ 7-8 ਘੰਟੇ ਲਾ ਕੇ। ਉਸ ਤੋਂ ਬਾਅਦ ਉਸ ਬੰਦੇ ਨੇ ਸਬਜ਼ੀ ਲਿਆਉਣ ਵਾਸਤੇ ਜਦੋਜਹਿਦ ਕੀਤੀ ਆ ਸਾਈਕਲ ਤੇ ਜਾ ਕੇ, ਉਸ ਤੋਂ ਬਾਅਦ ਉਹਨੇ ਲਿਆ ਕੇ ਰਿੱਧੀ ਆ, ਉਸ ਤੋਂ ਬਾਅਦ ਖਾਧੀ ਆ। ਸਰ, ਫਰਕ ਹੁੰਦਾ ਨਾ ਜੀ ਸਰ। ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਸਰ ਕਿ ਸੁਖਬੀਰ ਸਿੰਘ ਬਾਦਲ ਨੇ ਜ਼ਿੰਦਗੀ 'ਚ, ਮੈਂ ਨਹੀਂ ਕਹਿੰਦਾ ਜ਼ਾਤੀ ਜ਼ਿੰਦਗੀ 'ਚ ਉਹਨਾਂ ਨੇ ਕਦੇ ਸੰਘਰਸ਼ ਨਹੀਂ ਕੀਤਾ ਹੋਵੇਗਾ, ਰਾਜਨੀਤਿਕ ਜ਼ਿੰਦਗੀ 'ਚ ਉਹਨਾਂ ਨੂੰ ਥਾਲੀ ਸਜੀ ਸਜਾਈ ਮਿਲੀ, ਕਿਉਂਕਿ 91 ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਜੀ ਦਾ ਦੁਬਾਰਾ ਕਹਿ ਲਓ ਕਿ ਉਭਾਰ ਹੁੰਦਾ ਹੈ, 97 ਚ ਸੱਤਾ ਮਿਲ ਜਾਂਦੀ ਹੈ। ਉਦੋਂ ਪਹਿਲਾਂ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਆ ਉਹ ਸਿਆਸਤ 'ਚ ਆ ਜਾਂਦੇ ਆ, ਕੇਂਦਰੀ ਮੰਤਰੀ ਤੱਕ ਰਹਿੰਦੇ ਆ। ਤਾਂ ਮਜ਼ਾ ਤੇ ਹੁਣ ਹੈ ਨਾ ਕਿ ਦੁਬਾਰਾ ਜ਼ੀਰੋ ਤੇ ਗਏ ਹੋ ਤੁਸੀਂ, ਤਾਂ ਜ਼ੀਰੋ ਤੋਂ ਤੁਸੀਂ 100 ਤੱਕ ਆਓ, ਇਹੀ ਤੇ ਮਜ਼ਾ ਹੁੰਦਾ ਨਾ ਸਰ। ਜਿਹਨੂੰ ਹਿੱਸੇ 'ਚ 30 ਕਿੱਲੇ 40 ਕਿੱਲੇ ਆ ਗਿਆ ਖੇਤ, ਉਹ ਤਾਂ ਠੀਕ ਆ, ਕਹੀ ਜਾਵੇ ਮੇਰਾ ਸੰਘਰਸ਼ ਆ, ਪਰ ਮਜ਼ਾ ਉਦੋਂ ਆਉਂਦਾ ਜਦੋਂ ਵਿਰਾਸਤ 'ਚ ਤੁਹਾਨੂੰ ਕਰਜ਼ਾ ਮਿਲ ਜਾਵੇ ਕਿ ਲੈ ਮਿੱਤਰਾ ਕਿੱਲੇ ਤੈਨੂੰ 3 ਦਿੱਤੇ ਤੇ 9 ਲੱਖ ਤੇਰੇ ਪਿਓ ਦਾ ਕਰਜ਼ਾ ਤੇਰੇ ਹਿੱਸੇ ਆ ਗਿਆ, ਲੈ ਮਿੱਤਰਾ ਲਾਉਣਾ, ਤਾਂ ਫਿਰ ਉਹ ਮਾਈਨਸ ਚੋਂ ਪਲੱਸ 'ਚ ਜਾਵੇ, ਮਜ਼ਾ ਤਾਂ ਆਉਂਦਾ ਸਰ। ਤਾਂ ਮੈਂ ਇਹੀ ਤਵੱਕੋ ਕਰਦਾ ਕਿ ਇਹੀ ਇਮਤਿਹਾਨ ਹੁੰਦੇ ਆ ਜੀ, ਲੈ ਜਾਓ ਕੱਢ ਕੇ ਬੇੜੀ ਨੂੰ। ਸ਼ਾਂਤ ਪਾਣੀਆਂ ਤੇ ਤੇ ਹਰੇਕ ਹੀ ਚੱਪੂ ਵਾਹ ਲਊਗਾ ਨਾ। ਮਜ਼ਾ ਤੇ ਤਾਂ ਆ ਕਿ ਜਦੋਂ ਮਝਧਾਰ 'ਚ ਕਿਸ਼ਤੀ ਘਿਰੀ ਹੋਵੇ, ਉਸ ਨੂੰ ਸਾਹਿਲ ਤੇ ਕਿਨਾਰੇ ਤੇ ਲੈ ਕੇ ਆਈਏ।